इस चैनल को सब्सक्राइब करें रेड बटन दबाकर और बेल आइकन को दबाएं लेटेस्ट वीडियो सबसे पहले देखने के लिए।
ਦੋਸਤੋ, ਤੁਹਾਡਾ ਛੋਟਾ ਵੀਰ ਗੱਗੀ ਉੱਗੋ ਵਾਲਾ ਇੱਕ ਨਿਊ ਗੀਤ ਪ੍ਰਪੋਜ਼ ਲੈ ਕੇ ਹਾਜ਼ਰ ਹੋਇਆ ਹੈ। ਮੈਂ ਉਮੀਦ ਕਰਦਾ ਕਿ ਮੇਰੇ ਇਸ ਗੀਤ ਨੂੰ ਤੁਸੀਂ ਭਰਵਾਂ ਹੁੰਗਾਰਾ ਦਿਓਗੇ। ਦਾੜ੍ਹੀ ਆ ਗਈ ਕੋਈ ਪ੍ਰਪੋਜ਼ ਨਾ ਕਰੇ, ਕਿਹੜੀ ਦੁਨੀਆ ਤੇ ਬਣੀ ਸਾਡੇ ਉੱਤੇ ਨਾ ਮਰੇ। ਟਾਈਮ ਪਾਸ ਯਾਰੋ ਅਸੀਂ ਕਰਨੇ ਲਈ, ਕੰਨ ਨਾ ਮੋਬਾਈਲ ਫੇਰ ਲਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਦੇਖ ਘੁੰਮਦੇ ਪ੍ਰੇਮੀ ਜੋੜੇ ਕਾਲਜਾਂ ਦੇ ਵਿੱਚ, ਸਾਥੋਂ ਜਰਿਆ ਨਹੀਂ ਜਾਂਦਾ। ਇੱਕ ਨਾਲ ਦੋ ਕਲਾਸਾਂ ਵਿੱਚ ਜਾਂਦੀਆਂ, ਕੱਲਿਆਂ ਤੋਂ ਵੜਿਆ ਨਹੀਂ ਜਾਂਦਾ। ਇੱਕ ਨਾਲ ਦੋ ਕਲਾਸਾਂ ਵਿੱਚ ਜਾਂਦੀਆਂ, ਕੱਲਿਆਂ ਤੋਂ ਵੜਿਆ ਨਹੀਂ ਜਾਂਦਾ। ਆਖਦਾ ਪ੍ਰਿੰਸੀਪਲ ਤੇਰਾ ਕਿੱਥੇ ਆ ਧਿਆਨ, ਰੀਝ ਖੁਆਬਾਂ ਵਾਲੀ ਦਿਲ 'ਚ ਸਜਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਧੰਨਵਾਦ ਕਰੇ ਤੇਰਾ ਗੁਰਵਿੰਦਰ, ਆਖਰ ਨੂੰ ਮੰਨ ਗਈ ਬਿੱਲੀ। ਯਾਰ ਟੱਪੇ ਨਹੀਂ ਸੀ ਕਦੇ ਬਰਨਾਲਾ, ਹੁਣ ਘੁੰਮਦੇ ਆ ਨਿੱਤ ਏ ਦਿੱਲੀ। ਯਾਰ ਟੱਪੇ ਨਹੀਂ ਸੀ ਕਦੇ ਬਰਨਾਲਾ, ਹੁਣ ਘੁੰਮਦੇ ਆ ਨਿੱਤ ਏ ਦਿੱਲੀ। ਤੇਰੇ ਨਾਂ ਤੇ ਗੀਤ ਇੱਕ ਗਾਉਣਾ ਗੱਗੀ ਨੇ, ਉੱਗੋ ਵਾਲੇ ਵੀਰੇ ਤੋਂ ਲਿਖਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਉਂਝ ਰੱਬਾ ਸਾਡੇ ਨਾਲ ਕਿਹੜੀ ਫਸਦੀ, ਦੇਖ ਕੇ ਹੀ ਮਨ ਪਰਚਾ ਲੈਨੇ ਆ। ਬਸ ਦੇਖ ਕੇ ਹੀ ਮਨ ਪਰਚਾ ਲੈਨੇ ਆ, ਅਸੀਂ ਦੇਖ ਕੇ ਹੀ ਮਨ ਪਰਚਾ ਲੈਨੇ ਆ। ਦੋਸਤੋ, ਮੈਂ ਉਮੀਦ ਕਰਦਾ ਕਿ ਮੇਰੇ ਇਸ ਗੀਤ ਨੂੰ ਤੁਸੀਂ ਪਹਿਲਾਂ ਵਾਲੇ ਗੀਤਾਂ ਵਾਂਗੂ ਵੀ ਬਹੁਤ ਹੀ ਰੱਜਵਾਂ ਪਿਆਰ ਦਿਓਗੇ। ਤੁਹਾਡਾ ਆਪਣਾ ਗੱਗੀ ਉੱਗੋ ਵਾਲਾ। Thank you ਜੀ, ਮਿਹਰਬਾਨੀ।